ਪੂਜਨੀਯ ਸ਼੍ਰੀ ਗੁਰੂ ਰਵਿਦਾਸ ਜੀ ਕਹਿੰਦੇ ਹੈ ਕਿ ਕੋਈ ਵਿਅਕਤੀ ਜਿਸ ਨੇ ਮੱਥੇ ਤੇ ਤਿਲਕ ਲਗਾਇਆ ਹੈ ਤੇ ਹੱਥ ਵਿੱਚ ਮਾਲਾ ਫੜੀ ਹੈ, ਉਸਨੇ ਸਮਾਜ ਨੂੰ ਠੱਗਣ ਲਈ ਢੋਂਗ ਰਚਾਇਆ ਹੈ, ਉਹ ਠੱਗ ਹੈ।
ਮੱਥੇ ਤੇ ਤਿਲਕ ਲਾ ਲਿਆ, ਹੱਥ ਵਿੱਚ ਮਾਲਾ ਫੜ ਲਈ ਤੇ ਰਾਮ ਰਾਮ ਕਹਿ ਲਿਆ।
ਇਸ ਪ੍ਰਕਾਰ ਆਪਣੀਆਂ ਸਾਰੀਆਂ ਰਚਨਾਵਾਂ ਵਿੱਚ ਪਖੰਡੀਆਂ ਤੇ ਢੋਂਗੀਆਂ ਨੂੰ ਲੰਬੇ ਹੱਥੀਂ ਲਿਆ।
ਥੋੜੀ ਦੇਰ ਸਾਰਾ ਦਿਨ ਝੂਠ ਬੋਲਿਆ ਤੇ ਸਮਝਿਆ ਕਿ ਹੁਣ ਬਸ ਰਾਮ ਭਗਤ ਜੀ ਕਹਿੰਦੇ ਨੇ,
ਮੱਥੇ ਤੇ ਤਿਲਕ ਤੇ ਹੱਥ ਵਿੱਚ ਮਾਲਾ ਕੇਵਲ ਪਖੰਡ ਦਾ ਚਿੰਨ੍ਹ ਤੇ ਚੋਰ ਬਜ਼ਾਰੀ ਹੈ। ਇਸ ਪ੍ਰਕਾਰ ਦਾ ਦਿਖਾਵਾ ਸਮਾਜ ਨੂੰ ਧੋਖਾ ਦੇਣ ਦਾ ਚਿੰਨ੍ਹ ਹੈ। ਦੁੱਖ ਦੀ ਗੱਲ ਤਾਂ ਇਹ ਹੈ ਕਿ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਖੁਦ ਸ਼੍ਰੀ ਗੁਰੂ ਰਵਿਦਾਸ ਜੀ ਨੇ ਮੱਥੇ ਤੇ ਤਿਲਕ ਤੇ ਗਲ ਵਿੱਚ ਮਾਲਾ ਪਾਈ ਫੋਟੋ ਲੋਕ ਫੈਲਾ ਰਹੇ ਹੈ ਤੇ ਨਾਲ ਹੀ ਉਹਨਾਂ ਦੇ ਜੀਵਨ ਬਾਰੇ ਗਲਤ ਕਹਾਣੀਆਂ ਫੈਲਾਈਆਂ ਜਾ ਰਹੀਆਂ ਹੈ, ਜਿਸ ਦਾ ਅਸਲ ਜੀਵਨ ਵਿੱਚ ਕੋਈ ਮੋਲ ਨਹੀਂ ਹੈ।
ਮਾਥੇ ਤਿਲਕ ਹੱਥ ਮਾਲਾ ਬਾਣਾ, ਲੋਕਨ ਰਾਮ ਖਿਲੌਣਾ ਜਾਣਾ। ਲੋਕਨ
ਸ਼੍ਰੀ ਰਵਿਦਾਸ ਜੀ ਮਹਾਰਾਜ ਇੱਕ ਕ੍ਰਾਂਤੀਕਾਰੀ ਵਿਅਕਤੀ ਸੀ ਤੇ ਉਹਨਾਂ ਨੂੰ ਗੌਤਮ ਬੁੱਧ ਦੀ ਹੀ ਤਰ੍ਹਾਂ ਇੱਕ ਪ੍ਰਦਰਸ਼ਕ ਦੀ ਤਰ੍ਹਾਂ ਦੇਖਣਾ ਚਾਹੀਦਾ ਹੈ।
ਰਾਮ ਖਿਲੌਣਾ ਜਾਣਾ, ਲੋਕਾਂ ਨੇ ਰਾਮ ਨੂੰ ਖਿਡੌਣਾ ਸਮਝ ਲਿਆ।
ਚਮਤਕਾਰ ਨੂੰ ਉਹਨਾਂ ਨਾਲ ਜੋੜ ਕੇ ਉਹਨਾਂ ਦੇ ਵਿਚਾਰਾਂ ਦੀ ਮਾਨਤਾ ਨੂੰ ਸਾਨੂੰ ਘੱਟ ਨਹੀਂ ਕਰਨਾ ਚਾਹੀਦਾ।
ਕੋਈ ਬੱਚਾ ਰੁੱਸ ਜਾਏ,
ਉਹਨਾਂ ਲਈ ਰਾਮ ਦਾ ਮਤਲਬ ਮਨੁੱਖ ਵਿੱਚ ਵਸਿਆ ਜੀਵ, ਜਿਸ ਨੂੰ ਉਹ ਆਪਣੀ ਬਾਣੀ ਵਿੱਚ ਵੀ ਬਹੁਤ ਵਾਰ ਕਹਿ ਚੁੱਕੇ ਹੈ ਕਿ ਮੇਰੇ ਲਈ ਰਾਮ ਦਾ ਮਤਲਬ ਦਸ਼ਰਥ ਦਾ ਪੁੱਤਰ ਨਹੀਂ ਹੈ, ਬਲਕਿ ਉਹ ਹੈ ਜੋ ਪੂਰੀ ਦੁਨੀਆ ਵਿੱਚ ਸਮਾਇਆ ਹੈ।
ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਬੱਚੇ ਨੂੰ ਮਨਾ ਲੈਂਦੇ। ਇਸੇ ਤਰ੍ਹਾਂ ਲੋਕ ਰੱਬ ਨੂੰ ਸਮਝਦੇ ਨੇ, ਜੋ ਮਰਜ਼ੀ ਕਰੀ ਜਾਓ, ਜਿੰਨੇ ਮਰਜ਼ੀ ਪਾਪ ਕਰੋ, ਝੂਠ ਬੋਲੋ,
ਧੰਨਵਾਦ। ਜਾਂਦੇ ਹੋ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਤੇ ਜਾਂਦੇ ਹੋਏ ਲਾਈਕ ਵੀ ਜ਼ਰੂਰ ਕਰਕੇ ਜਾਇਓ। ਜੈ ਗੁਰੂਦੇਵ, ਧੰਨ ਗੁਰੂਦੇਵ।
ਪਰ ਥੋੜ੍ਹੀ।